ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਅਤੇ ਉਹਨਾਂ ਦੇ ਮਾੜੇ ਪ੍ਰਭਾਵਾਂ ਤੋਂ ਜਾਣੂ ਕਰਵਾਉਣ ਦੇ ਮਕਸਦ ਨਾਲ ਜਿੱਥੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਵੱਲੋਂ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉੱਥੇ ਹੀ ਹੁਸ਼ਿਆਰਪੁਰ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਪੁਲਿਸ ਲਾਈਨ ਹੁਸ਼ਿਆਰਪੁਰ ਵਿਖੇ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਬ੍ਰਹਮ ਸ਼ੰਕਰ ਜਿੰਪਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ। ਆਪਣੇ ਸੰਬੋਧਨ ਵਿੱਚ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਜਿੱਥੇ ਟੂਰਨਾਮੈਂਟ ਕਰਵਾਉਣ ਲਈ ਪੁਲਿਸ ਵਿਭਾਗ ਅਤੇ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੌਜਵਾਨਾਂ ਨੂੰ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦੇਣ ਦੀ ਲੋੜ ਤੇ ਵੀ ਜ਼ੋਰ ਦਿੱਤਾ। ਇਸ ਮੌਕੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਅਤੇ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ ਪੁਲਿਸ ਵੱਲੋਂ ਥਾਣਾ ਪੱਧਰ, ਸਬ ਡਿਵੀਜ਼ਨ ਪੱਧਰ ਅਤੇ ਜ਼ਿਲ੍ਹਾ ਪੱਧਰ ਤੇ ਇਹ ਟੂਰਨਾਮੈਂਟ ਕਰਵਾਇਆ ਗਿਆ ਹੈ, ਜਿਸ ਵਿੱਚ ਲਗਭਗ ਸੌ ਟੀਮਾਂ ਨੇ ਭਾਗ ਲਿਆ, ਜਿਨ੍ਹਾਂ ਵਿੱਚੋਂ ਚੌਵੀ ਟੀਮਾਂ ਪਹਿਲੇ ਦੋ ਦਿਨ ਖੇਡਣਗੀਆਂ। ਉਨ੍ਹਾਂ ਕਿਹਾ ਕਿ ਇਸ ਦੌਰਾਨ ਚਾਰ ਤਰ੍ਹਾਂ ਦੇ ਟੂਰਨਾਮੈਂਟ ਖੇਡੇ ਜਾ ਰਹੇ ਨੇ, ਜਿਸ ਵਿੱਚ ਫੁੱਟਬਾਲ, ਕੁਸ਼ਤੀ ਅਤੇ ਵਾਲੀਬਾਲ ਆਦਿ ਸ਼ਾਮਲ ਹਨ।
ਮਾਨਯੋਗ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਸਾਰਾ ਫੋਕਸ ਜਦੋਂ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਮੈਂ ਆਪਣੇ ਬੱਚਿਆਂ ਤੇ ਨੌਜਵਾਨਾਂ ਦੀ ਸਪੋਰਟਸ ਦੇ ਉੱਤੇ ਕਰਾਂਗਾ। ਔਰ ਇਸ ਸੰਬੰਧ ਦੇ ਵਿੱਚ ਤੁਸੀਂ ਦੇਖਿਆ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਬਾਈ, ਜਿਹਦੇ 'ਚ ਤਿੰਨ ਲੱਖ ਤੋਂ ਜ਼ਿਆਦਾ ਲੋਕਾਂ ਨੇ ਭਾਗ ਲਿਆ, ਤਿੰਨ ਪੀੜ੍ਹੀਆਂ ਨੇ, ਚਾਰ ਪੀੜ੍ਹੀਆਂ ਨੇ ਭਾਗ ਲਿਆ, ਮਤਲਬ ਪੋਤੇ ਨੇ ਵੀ ਲਿਆ ਤੇ ਪੜਦਾਦੇ ਤੱਕ ਨੇ ਵੀ ਲਿਆ। ਔਰ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਵੱਡੇ ਸਪੋਰਟਸ ਸੀਗੀਆਂ, ਇਵੈਂਟ ਸੀਗੀਆਂ ਪੰਜਾਬ ਦੇ ਲਈ। ਪੰਜਾਬ ਦੁਆਰਾ ਗੇਮਾਂ ਲਈ ਮੈਂ ਕਹਿ ਸਕਦਾ ਅੰਦੋਲਿਤ ਹੋਇਆ ਲੱਗਾ, ਬੱਚੇ ਆ ਕੇ ਬਾਹਰ ਨਿਕਲੇ ਆ ਤਾਂ ਕਿ ਬੱਚੇ ਨਸ਼ਿਆਂ ਤੋਂ ਬਚ ਸਕਣ, ਆਪਣੀ ਸਿਹਤ ਦੀ ਕੇਅਰ ਕਰਨ ਔਰ ਹਰੇਕ ਸਪੋਰਟਸ ਦੇ ਨਾਲ ਜੁੜਨ। ਵੱਡੀ ਗੱਲ ਆ। ਔਰ ਸਭ ਤੋਂ ਵੱਡੀ ਗੱਲ ਸੀ, ਕਿਸੇ ਸਰਕਾਰ ਨੇ ਅੱਜ ਤੱਕ ਇਹ ਨਹੀਂ ਸੀ ਸੋਚਿਆ ਕਿ ਸਪੋਰਟਸਮੈਨ ਨੂੰ ਤਿਆਰੀ ਕਰਨ ਲਈ ਵੀ ਪੈਸੇ ਚਾਹੀਦੇ। ਜਿਹੜਾ ਵੱਡਾ ਸਪੋਰਟਸਮੈਨ ਹੈ, ਉਹਨੂੰ ਆਪਾਂ ਕਿੱਦਾਂ ਹੋਰ ਉਹਨੂੰ ਅਗਰ ਨੈਸ਼ਨਲ ਔਰ ਇੰਟਰਨੈਸ਼ਨਲੀ ਖਿਲਾਉਣਾ ਤੇ ਉਹਦੀ ਇਕਨੋਮਿਕਲ ਮਦਦ ਕਿੱਦਾਂ ਕਰਨੀ ਆ। ਉਹਦੇ ਸੰਬੰਧ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਨੇ ਤਿਆਰੀ ਲਈ ਸੱਤ ਤੋਂ ਅੱਠ ਲੱਖ ਰੁਪਏ ਤੋਂ ਲੈ ਕੇ ਪੰਦਰਾਂ ਲੱਖ ਰੁਪਈਆ ਔਰ ਤਕਰੀਬਨ ਪੱਚੀ ਕਰੋੜ ਰੁਪਏ ਦੇ ਇਨਾਮ ਹੁਣ ਤੱਕ ਸਪੋਰਟਸਮੈਨਾਂ ਨੂੰ ਦਿੱਤੇ ਗਏ ਆ, ਜਿਨ੍ਹਾਂ ਨੇ ਕਾਮਨਵੈਲਥ, ਏਸ਼ੀਅਡ ਜਾਂ ਜੋ ਵੀ ਅੱਛੇ ਲੈਵਲ ਤੇ, ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਖੇਲਿਆ। ਸੋ ਸਰਕਾਰ ਦੀ ਇਹ ਪਾਲਿਸੀ ਸੀਗੀ। ਔਰ ਮੈਂ ਧੰਨਵਾਦ ਕਰਦਾ ਅ, ਜ਼ਿਲ੍ਹਾ ਪੁਲਿਸ ਦੇ ਐਸਐਸਪੀ ਸਾਡੇ ਇਹ ਲਾਂਬਾ ਜੀ ਦਾ, ਖਾਸ ਤੌਰ ਤੇ ਜਿਹੜਾ ਇਹਨਾਂ ਨੇ ਅੱਜ ਸਪੋਰਟਸ ਦਾ ਵਾਤਾਵਰਨ, ਜਿਹੜਾ ਪੰਜਾਬ ਗਵਰਨਮੈਂਟ ਦੀ ਪਾਲਿਸੀ ਹੈ ਸਪੋਰਟਸ ਦੀ, ਸਾਡੇ ਮਿਨਿਸਟਰ ਮੀਤ ਹੇਅਰ ਦੇ ਸਾਹਿਬ ਵੀ ਲੱਗੇ ਰਹਿੰਦੇ ਉਹਦੇ ਲਈ ਔਰ ਬੜੇ ਅੱਛੇ ਇਵੈਂਟ ਕਰਾਏ ਆ ਵੱਡੇ ਲੈਵਲ ਦੇ। ਇਹਨਾਂ ਨੇ ਇਹਨੂੰ ਜ਼ਿਲ੍ਹਾ ਲੈਵਲ ਤੇ ਅੱਜ ਆਪਣੇ ਥਾਣਾ ਲੈਵਲ ਤੇ, ਮੈਨੂੰ ਤਾਂ ਐਂ ਲੱਗਾ ਸੀ, ਮੈਂ ਤਾਂ ਇਸ ਸੰਬੰਧ 'ਚ ਆਇਆ ਵੀ ਸ਼ਾਇਦ ਇਹ ਪੁਲਿਸ ਦਾ ਆਪਣਾ ਸਪੋਰਟਸਮੈਨ ਹੈ, ਲੇਕਿਨ ਇਹਨਾਂ ਨੇ ਜ਼ਿਲ੍ਹਾ ਲੈਵਲ ਤੇ ਜਿਹੜਾ ਬੱਚਿਆਂ ਨੂੰ ਇੱਧਰ ਨੂੰ ਤੋਰਿਆ, ਕਿਉਂਕਿ ਇਹ ਬੜੀਆਂ ਅੱਛੀਆਂ ਸਪੋਰਟਸ ਗਰਾਊਂਡ ਹੈਗੀਆਂ। ਔਰ ਵੱਡੀ ਗੱਲ ਆ, ਬੜੀ ਅੱਛੀ ਇਹ ਬਾਸਕਟਬਾਲ ਦੀ ਗਰਾਊਂਡ ਹੈ ਔਰ ਇਹ ਇੱਥੇ ਬੱਚੇ ਕਹਿੰਦੇ ਸੀ ਇੱਥੇ ਆ ਕੇ ਪ੍ਰੈਕਟਿਸ ਕਰਦੇ ਆ। ਸੋ ਮੈਂ ਅ, ਡਿਪਟੀ ਕਮਿਸ਼ਨਰ ਕੋਮਲ ਮਿੱਤਲ ਜੀ ਨਾਲ ਹੈ ਔਰ ਐਸਐਸਪੀ ਸਾਹਿਬ ਦਾ, ਪੰਜਾਬ ਸਰਕਾਰ ਦੇ ਤੌਰ ਦੇ ਉੱਤੇ ਮੈਂ ਇਹ ਕਹਾਂਗਾ ਵੀ ਤੁਸੀਂ ਇੱਕ ਬਹੁਤ ਅੱਛਾ ਉਪਰਾਲਾ ਕੀਤਾ, ਜਿਹਨਾਂ ਮੇਰੀ ਜ਼ਿਲ੍ਹੇ ਦੀ ਸਪੋਰਟਸ ਦੀ ਜਿਹੜੀ ਪਨੀਰੀ ਆ, ਇਹਨੂੰ ਸਵਾਰ ਕੇ ਅੱਗੇ ਲੈ ਕੇ ਆਂਦਾ ਤੁਸੀਂ।
ਬਹੁਤ ਵੱਡੀ ਗੱਲ ਤੁਸੀਂ ਉਹਨਾਂ ਨੇ ਇਨਾਮ ਵੀ ਰੱਖਿਆ। ਇਹਨਾਂ ਦੀ ਤੁਹਾਡੇ ਇੱਕ ਆਉਣ ਦੇ ਨਾਲ ਆਫੀਸਰ ਦੇ ਇਹ ਬੱਚੇ ਜਿਹੜੇ ਆ ਬਹੁਤ ਮੋਟੀਵੇਟ ਹੁੰਦੇ ਆ। ਮੈਂ ਸੋਚਦਾ ਜੋ ਤੁਸੀਂ ਤੁਹਾਡੇ ਲੈਵਲ ਦਾ ਆਫੀਸਰ ਖੁਦ ਅੱਗੇ ਆਉਂਦਾ ਨਾ, ਕਿਉਂ ਬੱਚਿਆਂ ਨੂੰ ਇਹ ਹੁੰਦਾ ਇੱਕ ਉਹਨਾਂ ਦੇ ਵਿੱਚ ਵੀ ਜੋਸ਼ ਹੁੰਦਾ ਇਸ ਗੱਲ ਦਾ। ਤੇ ਸਾਨੂੰ ਅੱਜ ਐਸਐਸਪੀ ਸਾਹਿਬ ਤੋਂ ਥਾਪੀ ਮਿਲੀ ਹੈ, ਸਾਨੂੰ ਡਿਪਟੀ ਕਮਿਸ਼ਨਰ ਸਾਹਿਬ ਤੋਂ ਥਾਪੀ ਮਿਲੀ ਹੈ, ਸਾਨੂੰ ਹੋਰ ਬਾਕੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਅੱਗੇ ਆਏ ਆ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ ਦਿੰਦਾ ਇਹਦੇ ਲਈ। ਔਰ ਤੁਹਾਡਾ ਮੈਂ ਵਿਸ਼ੇਸ਼ ਤੌਰ ਤੇ, ਕਿਉਂਕਿ ਹੁਸ਼ਿਆਰਪੁਰ ਵਿਧਾਨ ਸਭਾ 'ਚ ਅੱਜ ਆਪਾਂ ਖੜੇ ਆ ਤੇ ਜ- ਜ਼ਿਲ੍ਹੇ ਤੋਂ ਵੀ ਸਾਰੀਆਂ ਟੀਮਾਂ ਆਈਆਂ, ਤੇ ਮੈਂ ਤੁਹਾਨੂੰ ਪੂਰੇ ਜ਼ਿਲ੍ਹੇ ਵੱਲੋਂ, ਪੂਰੇ ਪੰਜਾਬ ਵੱਲੋਂ ਔਰ ਹੁਸ਼ਿਆਰਪੁਰ ਵੱਲੋਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦਾ, ਸਰਕਾਰ ਵੱਲੋਂ ਵੀ ਧੰਨਵਾਦ ਕਰਦਾ।
ਜੀ, ਅੱਜ ਸਾਡੇ ਕੋਲ ਜਿਹੜਾ ਹੈਗਾ ਅ, ਅਸੀਂ ਇੱਕ ਤੁਹਾਨੂੰ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਐਂਟੀ ਡਰੱਗ ਕੈਂਪੇਨ ਦੇ ਤਹਿਤ ਜਿਹੜਾ ਹੈਗਾ ਇੱਕ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਨਸ਼ਿਆਂ ਦੇ ਖਿਲਾਫ ਤੇ ਦੂਜੇ ਪਾਸੇ ਯੂਥ ਨੂੰ ਅ, ਮੁੜ ਖੇਲਾਂ ਵੱਲ ਅ, ਪ੍ਰੋਤਸਾਹਿਤ ਕਰਨ ਵਾਸਤੇ ਅ, ਮ, ਪੁਲਿਸ ਸਟੇਸ਼ਨ ਲੈਵਲ ਤੋਂ ਲੈ ਕੇ ਸਬ ਡਿਵੀਜ਼ਨ ਲੈਵਲ ਤੇ ਤੇ ਫਿਰ ਜ਼ਿਲ੍ਹਾ ਲੈਵਲ ਤੇ ਅ, ਜਿਹੜੀ ਸਾਡੀ ਸੈਕਿੰਡ ਡਰੱਗਸ ਦੇ ਖਿਲਾਫ ਕੈਂਪੇਨ ਹੈਗਾ, ਉਹਦਾ ਪਾਰਟ ਵਿੱਚ ਆ ਅਸੀਂ ਕਰਵਾ ਰਹੇ ਹੈਗੇ, ਖੇਡਾਂ ਕਰਵਾ ਰਹੇ ਹੈਗੇ, ਜਿਹਦੇ ਵਿੱਚ ਮ, ਫੁੱਟਬਾਲ, ਵਾਲੀਬਾਲ, ਅ, ਕਬੱਡੀ ਅ, ਦੀ ਟੀਮਾਂ ਜਿਹੜੀ ਹੈਗੀ ਸਾਡੇ ਕੋਲੇ ਅ, ਇੱਥੇ ਖੇਲ ਰਹੀ ਹੈਗੀ ਆ। ਅ, ਇਹਦੇ ਵਿੱਚ ਟੋਟਲ ਪੁਲਿਸ ਸਟੇਸ਼ਨ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਲਗਭਗ ਸੌ ਟੀਮਾਂ ਨੇ ਪਾਰਟਿਸਿਪੇਟ ਕੀਤਾ, ਜਿਨ੍ਹਾਂ ਸੌ ਟੀਮਾਂ ਤੋਂ ਅੱਗੇ ਨਿਕਲ ਕੇ ਜਿਹੜਾ ਹੈਗੇ ਜਿਹੜੇ ਅਲੱਗ-ਅਲੱਗ ਅ, ਖੇਡਾਂ ਦੀ ਟੀਮਾਂ ਹੈਗੀ, ਟੋਟਲ ਚੌਵੀ ਟੀਮਾਂ ਜਿਹੜੀ ਅੱਜ ਤੇ ਕੱਲ ਇੱਥੇ ਪਾਰਟਿਸਿਪੇਟ ਕਰਨਗੀਆਂ ਵੱਖ-ਵੱਖ ਗੇਮਸ ਵਾਸਤੇ, ਜਿਹਦੇ ਵਿੱਚ ਕੁਸ਼ਤੀ ਹੈਗਾ, ਫੁੱਟਬਾਲ ਹੈਗਾ, ਵਾਲੀਬਾਲ ਹੈਗਾ ਤੇ ਬਾਸਕਟਬਾਲ ਹੈਗਾ। ਚਾਰ ਗੇਮਸ ਅਸੀਂ ਕਰਵਾ ਰਹੇ ਹਾਂ ਤੇ ਇਹਨਾਂ ਵਿੱਚ ਚੌਵੀ ਟੀਮਾਂ ਪਾਰਟਿਸਿਪੇਟ ਕਰਨਗੀਆਂ ਤੇ ਆਜ ਤੇ ਕੱਲ ਇਹਦੇ ਵਿੱਚ ਗੇਮਸ ਹੋਣਗੀਆਂ। ਇਸ ਤੋਂ ਬਾਅਦ ਜਿਹੜੇ ਜੇਤੂ ਟੀਮਾਂ ਹੋਣਗੀਆਂ, ਉਹਨਾਂ ਨੂੰ ਅਸੀਂ ਇੱਕੀ ਹਜ਼ਾਰ, ਗਿਆਰਾਂ ਹਜ਼ਾਰ ਤੇ ਪੰਜ ਹਜ਼ਾਰ ਰੁਪਏ ਦਾ ਇਨਾਮ ਨਕਦ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਏਗਾ। ਤੇ ਮਾਨਯੋਗ ਸੀਐਮ ਸਾਹਿਬ ਦੀ ਗਾਈਡੈਂਸ ਦੇ ਅਕੋਰਡਿੰਗ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀਪੀ ਐਸਟੀਐਫ ਦੇ ਸਪੋਰਟ ਨਾਲ ਤੇ ਗਾਈਡੈਂਸ ਨਾਲ ਅਸੀਂ ਆ ਸਾਰੀ ਐਂਟੀ ਡਰੱਗ ਕੈਂਪੇਨ ਨੂੰ ਲੀਡ ਕਰ ਰਹੇ ਹਾਂ। ਤੇ ਇਹਦਾ ਮੇਨ ਮਕਸਦ ਸਾਡਾ ਹੈਗਾ ਕਿ ਇੱਕ ਤੋਂ ਨਸ਼ਿਆਂ ਦੇ ਖਿਲਾਫ ਯੁਵਾਵਾਂ ਦੇ ਵਿੱਚ ਜਾਗਰੂਕਤਾ ਫੈਲੇ, ਦੂਜਾ ਜਿਹੜਾ ਡਰੱਗਸ ਦੇ ਖਿਲਾਫ ਸਾਡਾ ਕੈਂਪੇਨ ਹੈਗਾ ਪੁਲਿਸ ਦਾ, ਉਹਦੇ ਨਾਲ ਸਾਡੇ ਨਾਲ ਜੁੜ ਕੇ ਉਸ ਕੈਂਪੇਨ ਨੂੰ ਅੱਗੇ ਵਧਾਉਣ। ਤੇ ਨਾਲ ਜੁੜਨ ਦਾ ਮਤਲਬ ਹੈਗਾ ਕਿ ਦੋ ਤਰੀਕੇ ਨਾਲ, ਜਿਹੜਾ ਐਨਫੋਰਸਮੈਂਟ ਹੈਗਾ, ਜਿਹੜੇ ਨਸ਼ਾ ਵੇਚਣ ਵਾਲੇ ਲੋਕ ਹੈਗੇ, ਉਹਨਾਂ ਬਾਰੇ ਸਾਨੂੰ ਗੁਪਤ ਤਰੀਕੇ ਨਾਲ ਸੂਚਨਾਵਾਂ ਸਾਂਝਾ ਕਰਨ, ਤੇ ਦੂਸਰੇ ਪਾਸੇ ਜਿਹੜਾ ਹੈਗਾ ਰੀਹੈਬਿਲਿਟੇਸ਼ਨ, ਜਿਹੜਾ ਡਰੱਗ ਦਾ ਵਿਕਟਿਮ ਹੈਗਾ ਉਹਨੂੰ ਫੈਸਿਲਿਟੇਟ ਸਾਡੇ ਨਾਲ ਕਰਕੇ, ਉਹਨੂੰ ਮੋਟੀਵੇਟ ਕਰਕੇ, ਉਹਨੂੰ ਆਪਾਂ ਡੀ ਐਡਿਕਸ਼ਨ ਕਰਾ ਕੇ ਰੀਹੈਬਿਲਿਟੇਟ ਕਰਾਈਏ।